ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਹਿੰਦੇ ਆ ਨਾ ਕਿ ਦਿਨ ਚੜ੍ਹਦਾ ਹੈ ਤਾਂ ਰਾਤ ਵੀ ਹੁੰਦੀ ਹੈ, ਗਰਮੀ ਲੱਗਦੀ ਹੈ, ਸਰਦੀ ਵੀ ਆਉਂਦੀ ਹੈ। ਸਾਨੂੰ ਗਰਮੀ ਦਾ ਅਹਿਸਾਸ ਹੀ ਉਦੋਂ ਹੁੰਦਾ ਜਦੋਂ ਸਾਨੂੰ ਸਰਦੀ ਆਉਂਦੀ ਹੈ, ਜਾਂ ਸਰਦੀ ਦਾ ਅਹਿਸਾਸ ਉਦੋਂ ਹੁੰਦਾ ਜਦੋਂ ਗਰਮੀ ਆਉਂਦੀ ਹੈ। ਦਿਨ ਸਾਨੂੰ ਪਤਾ ਲੱਗਦਾ ਜਦੋਂ ਰਾਤ ਖਤਮ ਹੋ ਜਾਂਦੀ ਹੈ, ਜਾਂ ਰਾਤ ਆਉਂਦੀ ਹੈ ਸਾਨੂੰ ਦਿਨ ਦਾ ਅਹਿਸਾਸ ਹੁੰਦਾ ਹੈ। ਐਵੇਂ ਸੁੱਖ ਔਰ ਦੁੱਖ ਇਹ ਵੀ ਨਾਲ ਨਾਲ ਚੱਲਦੇ ਆ। ਵੱਖਰੀਆਂ ਗੱਲਾਂ ਨੇ ਕਿ ਕਈਆਂ ਨੂੰ ਦੁੱਖ ਜ਼ਿਆਦਾ ਆਉਂਦਾ, ਕਈਆਂ ਨੂੰ ਘੱਟ ਆਉਂਦਾ, ਉਹ ਆਪਣੇ ਕਰਮਾਂ ਦਾ ਜੋ ਲਿਖਿਆ ਲਿਖਿਆ ਹੁੰਦਾ। ਪਰ ਮੈਂ ਜਿਹੜੀ ਅੱਜ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ, ਮੈਂ ਸੀ ਐਮ ਸੀ ਬਾਰੇ ਗੱਲ ਕਰਨੀ ਚਾਹੁੰਦਾ, ਸੀ ਐਮ ਸੀ ਹਸਪਤਾਲ ਬਾਰੇ, ਲੁਧਿਆਣੇ ਦਾ ਹਸਪਤਾਲ ਹੈ ਜਿਹੜਾ ਸੀ ਐਮ ਸੀ, ਉਹਦੇ ਬਾਰੇ ਗੱਲ ਕਰਨੀ ਚਾਹੁੰਦਾ। ਜਿਵੇਂ ਪਹਿਲਾਂ ਉੱਥੇ ਬਲੱਡ ਟੈਸਟ ਦੇ ਜਾਂ ਅਲਟਰਾਸਾਊਂਡ ਜਾਂ ਕੋਈ ਸਕੈਨ ਕਰਾਉਣਾ ਤਾਂ ਉਹਦੇ ਬਹੁਤ ਪੈਸੇ ਹੁੰਦੇ ਸੀਗੇ, ਬਹੁਤ ਮਹਿੰਗਾ ਇਲਾਜ ਹੁੰਦਾ ਸੀਗਾ। ਅਤੇ ਦੂਜਾ ਉੱਥੇ ਕ ਕੋਈ ਪੁੱਛ ਗਿੱਛ ਨਹੀਂ ਹੁੰਦੀ ਸੀਗੀ, ਡਾਕਟਰ ਕੋਈ ਦੱਸਦੇ ਨਹੀਂ ਸੀਗੇ, ਪੇਸ਼ੈਂਟ ਨੂੰ ਆ ਕੇ ਦੱਸਿਆ ਨਹੀਂ ਜਾਂਦਾ ਸੀਗਾ, ਸਿੱਧਾ ਜਾਂਦਾ ਸੀ ਡਾਕਟਰ, ਪਰਚੀ ਲਿਖੀ, ਲਓ ਜੀ ਆਹ ਤੁਹਾਡੀ ਬਿਮਾਰੀ ਆ, ਤੁਸੀਂ ਦਵਾਈ ਆ ਲੈ ਲਓ। ਇਹ ਗੱਲ ਮੈਂ ਪੰਜਾਹ ਕੁ ਸਾਲ ਤੋਂ ਮੈਂ ਦੇਖ ਰਿਹਾ ਸੀਗਾ। ਕਈ ਵਾਰੀ ਹਸਪਤਾਲ ਜਾਣ ਦਾ ਮੌਕਾ ਮਿਲਿਆ, ਕਈ ਪੇਸ਼ੈਂਟ ਦੇ ਨਾਲ ਜਾਣ ਦਾ ਮੌਕਾ ਮਿਲਿਆ, ਕਿਸੇ ਦਾ ਆਪਾਂ ਉਹ ਕਰਨ ਗਏ ਹਾਂ, ਖਬਰਸਾਰ ਲੈਣ ਗਏ ਹਾਂ ਜਾਂ ਕਿਸੇ ਦੇ ਨਾਲ ਗਏ ਹਾਂ ਪੇਸ਼ੈਂਟ ਦੇ ਨਾਲ। ਡਾਕਟਰ ਦਾ ਵਤੀਰਾ ਵਧੀਆ ਨਹੀਂ ਸੀਗਾ। ਖੈਰ, ਜਿਹੜੀ ਗੱਲ ਮੈਂ ਕਰਨੀ ਚਾਹੁੰਦਾ ਇਹ ਕਿ ਅੱਜ ਦੀ ਡੇਟ ਦੇ ਵਿੱਚ ਮੈਨੂੰ ਮਹੀਨਾ ਹੋ ਗਿਆ, ਤੁਹਾਨੂੰ ਮੈਂ ਤਾਂ ਗੱਲ ਦੱਸ ਰਿਹਾ ਕਿ ਮੈਂ ਆਪਣੀ ਅੱਖ ਦਾ ਆਪਰੇਸ਼ਨ ਕਰਵਾਇਆ ਸੀ ਸੀ ਐਮ ਸੀ ਤੋਂ, ਔਰ ਡਾਕਟਰਾਂ ਨੇ ਬਹੁਤ ਵਧੀਆ ਚੈੱਕ ਕੀਤਾ, ਸਾਰੇ ਡਾਕਟਰਾਂ ਨੇ, ਛੋਟੇ ਤੋਂ ਲੈ ਕੇ ਵੱਡੇ ਤੱਕ, ਸੀਨੀਅਰ ਤੱਕ। ਅਤੇ ਦੂਜੇ ਪਾਸੇ ਚੈੱਕ ਕੀਤਾ, ਨਾਲੇ ਜਿਹੜੀਆਂ ਮੇਰੇ ਖੂਨ ਟੈਸਟ ਹੋਇਆ ਜਾਂ ਪਿਸ਼ਾਬ ਟੈਸਟ ਹੁੰਦਾ ਜਾਂ ਕੋਈ ਸਕੈਨ ਕਰਾਉਣਾ, ਉਹ ਸਾਰਿਆਂ ਦਾ ਰੇਟ ਹੀ ਬਹੁਤ ਘੱਟ ਕਰਤਾ ਹੈ ਸੀ ਐਮ ਸੀ ਨੇ। ਦੂਜੇ ਪਾਸੇ ਤੁਹਾਡੀ ਫਾਈਲ ਬਣਦੀ ਹੈ ਤਾਂ ਫਾਈਲ ਤੁਹਾਨੂੰ ਨਾਲ ਦੇ ਦਿੱਤੀ ਜਾਂਦੀ ਹੈ, ਅੱਗੇ ਨਹੀਂ ਦਿੱਤੀ ਜਾਂਦੀ ਸੀਗੀ ਇਹ। ਦੂਜਾ, ਜੇ ਤੁਸੀਂ ਉੱਥੋਂ ਇਲਾਜ ਆਪਣਾ ਚੈੱਕ ਕਰਾ ਰਹੇ ਹੋ, ਤੁਹਾਨੂੰ ਕਹਿੰਦੇ ਨੇ ਖੂਨ ਟੈਸਟ ਕਰਾ ਕੇ ਲਿਆਓ ਜਾਂ ਪਿਸ਼ਾਬ ਦੀ ਰਿਪੋਰਟ ਲਿਆਓ ਜਾਂ ਕੋਈ ਹੋਰ ਸਕੈਨ ਕਰਾਉਣਾ, ਤੁਸੀਂ ਥਰੂ ਆਊਟ ਇੰਡੀਆ ਜਿੱਥੋਂ ਮਰਜ਼ੀ ਕਰਵਾ ਸਕਦੇ ਹੋ ਬਾਹਰੋਂ। ਉਹ ਤੁਹਾਨੂੰ ਆਪ ਕਹਿੰਦੇ ਡਾਕਟਰ, ਤੁਸੀਂ ਬਾਹਰੋਂ ਕਰਵਾ ਲਓ, ਸੀ ਐਮ ਸੀ ਅੰਦਰੋਂ ਕਰਵਾਉਣ ਦੀ ਲੋੜ ਨਹੀਂ, ਤੁਹਾਡੀ ਮਰਜ਼ੀ ਹੈ। ਤੁਸੀਂ ਉੱਥੇ ਪੈਸੇ ਪੁੱਛੋ ਕਿੰਨੇ ਦੇ ਆਉਣ ਦੇ, ਮੰਨ ਲਓ ਤੁਹਾਡਾ ਹਜ਼ਾਰ ਰੁਪਏ ਦਾ ਖਰਚਾ ਆਉਂਦਾ ਉੱਥੇ ਟੈਸਟ ਕਰਾਉਣ ਦਾ, ਬਾਹਰੋਂ ਤੁਸੀਂ ਟੈਸਟ ਕਰਾਓ, ਬਾਹਰੋਂ ਤੁਹਾਡਾ ਅੱਠ ਸੌ ਦਾ ਖਰਚਾ ਆਉਂਦਾ, ਤੁਸੀਂ ਬਾਹਰੋਂ ਕਰਵਾ ਲਓ। ਤੁਹਾਨੂੰ ਪੰਜ ਸੌ ਦਾ ਬਾਹਰੋਂ ਖਰਚਾ ਆਉਂਦਾ, ਪੰਜ ਸੌ ਦਾ ਕਰਾ ਲਓ। ਜੇ ਬਾਹਰੋਂ ਬਾਰਾਂ ਸੌ ਦਾ ਆਉਂਦਾ, ਉੱਥੇ ਹਜ਼ਾਰ ਰੁਪਏ ਦਾ ਕਰਾ ਲਓ। ਮਤਲਬ ਕਿ ਕਿ ਤੁਹਾਨੂੰ ਪੂਰੀ ਖੁੱਲ੍ਹੀ ਛੁੱਟੀ ਹੈ, ਤੁਸੀਂ ਉੱਥੋਂ ਇਲਾਜ ਕਰਵਾਉਣਾ, ਉੱਥੋਂ ਟੈਸਟ ਕਰਵਾਉਣੇ ਆ, ਨਾ ਕਰਵਾਉਣੇ ਆ। ਡਾਕਟਰ ਨੇ ਸਿਰਫ ਤੁਹਾਨੂੰ ਡੇਢ ਸੌ ਰੁਪਈਆ ਫੀਸ ਹੈਗੀ ਆ, ਉਹ ਡਾਕਟਰ ਨੇ ਤੁਹਾਨੂੰ ਚੈੱਕ ਕਰ ਲੈਣਾ, ਤੁਹਾਨੂੰ ਉਹਨੇ ਰਿਪੋਰਟਾਂ ਮੰਗਵਾ ਲੈਣੀਆਂ ਨੇ, ਤੁਸੀਂ ਬਾਹਰੋਂ ਕਰਾਓ ਜਾਂ ਉੱਥੋਂ ਅੰਦਰੋਂ ਕਰਾਓ, ਤੁਹਾਡੀ ਮਰਜ਼ੀ ਆ। ਅੱਗੇ ਵਾਂਗੂ ਨਹੀਂ, ਅੱਗੇ ਹੁੰਦਾ ਸੀ ਤੁਹਾਨੂੰ ਅੰਦਰੋਂ ਹੀ ਕਰਵਾਉਣੀ ਪੈਂਦੀ ਸੀਗੀ। ਹਾਲਾਂਕਿ ਕਈ ਹਸਪਤਾਲਾਂ ਦਾ ਅਜੇ ਵੀ ਇਹੀ ਚੱਲਦਾ ਕਿ ਅੰਦਰੋਂ ਹੀ ਕਰਾਉਣਾ ਪੈਂਦਾ, ਜਾਂ ਕਿਸੇ ਡਾਕਟਰ ਕੋਲ ਜਾਂਦੇ ਹਾਂ ਆਪਾਂ ਤਾਂ ਉਹ ਡਾਕਟਰ ਦੇ ਅੰਦਰ ਹੀ ਲੈਬ ਲੱਗੀ ਹੈ, ਉਹਦੇ ਅੰਦਰ ਹੀ ਦਵਾਈਆਂ ਲੈਣੀਆਂ ਪੈਂਦੀਆਂ ਨੇ। ਪਰ ਸੀ ਐਮ ਸੀ ਦਾ ਹੁਣ ਮੈਂ ਤੁਹਾਨੂੰ ਦੱਸ ਰਿਹਾ ਕਿ ਸੀ ਐਮ ਸੀ ਦੇ ਵਿੱਚ ਐਸੀ ਹੁਣ ਕੋਈ ਗੱਲ ਨਹੀਂ, ਤੁਸੀਂ ਜਿੱਥੋਂ ਮਰਜ਼ੀ ਟੈਸਟ ਕਰਾ ਸਕਦੇ ਹੋ, ਤੁਸੀਂ ਜਿੱਥੋਂ ਮਰਜ਼ੀ ਸਕੈਨ ਕਰਾ ਸਕਦੇ ਹੋ, ਅਲਟਰਾਸਾਊਂਡ ਕਰਾ ਸਕਦੇ ਹੋ, ਡਾਕਟਰਾਂ ਨੂੰ ਆ ਕੇ ਦਿਖਾ ਸਕਦੇ ਹੋ। ਤੁਹਾਨੂੰ ਸਾਫ਼ ਉੱਤੇ ਬਿਠਾ ਕੇ ਪਿਆਰ ਦੇ ਨਾਲ, ਅੱਗੇ ਅੱਗੇ ਵਾਂਗੂ ਨਹੀਂ ਹੈਗਾ, ਅੱਗੇ ਤਾਂ ਡਾਕਟਰ ਗੱਲ ਹੀ ਨਹੀਂ ਕਰਦੇ ਹੁੰਦੇ ਸੀਗੇ। ਹੁਣ ਡਾਕਟਰ ਤੁਹਾਡੇ ਨਾਲ ਗੱਲ ਕਰਨਗੇ, ਤੁਹਾਨੂੰ ਦੱਸਣਗੇ ਵੀ ਤੁਹਾਨੂੰ ਆਹ ਬਿਮਾਰੀ ਹੈ, ਇਹਦੇ ਆਹ ਦੋ ਇਲਾਜ ਨੇ, ਤੁਸੀਂ ਦੋਵਾਂ ਇਲਾਜਾਂ 'ਚੋਂ ਇੰਨੇ ਪੈਸੇ ਲੱਗਣੇ ਨੇ ਅਤੇ ਇੰਨੇ ਪੈਸੇ ਦੂਜੇ ਇਲਾਜ ਦੇ ਲੱਗਣੇ, ਜਿਹੜਾ ਮਰਜ਼ੀ ਤੁਸੀਂ ਕਰਵਾ ਲਓ, ਤੁਹਾਡੀ ਮਰਜ਼ੀ ਹੈ ਕਰਵਾਓ, ਤੁਹਾਡੀ ਮਰਜ਼ੀ ਹੈ ਕਿਸੇ ਹੋਰ ਡਾਕਟਰ ਦੀ ਸਲਾਹ ਲੈਣੀ ਹੈ ਬਾਹਰੋਂ, ਤੁਹਾਨੂੰ ਫਾਈਲ ਤੁਹਾਡੀ ਬਣਾ ਕੇ ਦੇ ਦਿੱਤੀ ਜਾਊਗੀ, ਤੁਹਾਡੇ ਸਕੈਨ ਤੁਹਾਨੂੰ ਨਾਲ ਦੇ ਦੇਣੇ ਉਹਨਾਂ ਨੇ, ਤੁਹਾਡਾ ਰਿਪ- ਰਿਪੋਰਟਾਂ ਤੁਹਾਡੇ ਨਾਲ ਦੇ ਦੇਣੀਆਂ। ਅੱਗੇ ਨਹੀਂ ਰਿਪੋਰਟਾਂ ਦਿੰਦੇ ਸੀ ਨਾਲ ਉਹ, ਉਹੀ ਰਿਪੋਰਟਾਂ ਲੈ ਕੇ ਤੁਸੀਂ ਕਿਸੇ ਵੀ ਡਾਕਟਰ ਕੋਲ ਜਾ ਸਕਦੇ ਹੋ, ਡਾਕਟਰ ਨੇ ਜਾ ਕੇ ਸਲਾਹ ਕਰ ਸਕਦੇ ਹੋ ਵੀ ਭਾਈ ਆਹ ਮੈਨੂੰ ਪ੍ਰੋਬਲਮ ਹੈਗੀ, ਆਹ ਮੇਰੇ ਸਕੈਨ ਹੈ, ਆਹ ਮੇਰਾ ਉਹ ਹੈ। ਪਰ ਉਹ ਡਾਕਟਰ ਹੈ ਉਹ ਕਹੇਗਾ ਵੀ ਮੈਨੂੰ ਬਾਹਰੋਂ ਵੀ ਆਪਣਾ ਬ- ਦੁਬਾਰਾ ਕਰਾਓ ਇਹ ਆਪਣੇ ਟੈਸਟ। ਪਰ ਸੀ ਐਮ ਸੀ ਦੇ ਵਿੱਚ ਹੁਣ ਇਹ ਹੋ ਗਿਆ, ਜਿੱਥੋਂ ਮਰਜ਼ੀ ਤੁਸੀਂ ਟੈਸਟ ਕਰਵਾ ਲਓ, ਟੈਸਟ ਕਰਵਾ ਕੇ ਤੁਸੀਂ ਉਹਨਾਂ ਨੂੰ ਦਿਖਾ ਸਕਦੇ ਹੋ। ਮੇਰੇ ਕਹਿਣ ਦਾ ਮਤਲਬ ਇਹ ਵੀ ਇਹ ਮੈਨੇਜਮੈਂਟ ਦੀ ਕੋਈ ਮੀਟਿੰਗ ਹੋਈ ਹੈ ਜਾਂ ਮੈਨੇਜਮੈਂਟ ਨੂੰ ਉੱਪਰੋਂ ਟੂ- ਕੋਈ ਟੂਟੀ ਕੱਸੀ ਗਈ ਹੈ, ਉਹਨਾਂ ਦੀ ਤੂੜੀ ਕੱਸੀ ਗਈ ਹੈ ਵੀ ਭਾਈ ਤੁਸੀਂ ਬੰਦੇ ਬਣ ਜਾਓ। ਤੁਸੀਂ ਬਹੁਤ ਲੋਕਾਂ ਨੂੰ ਪਹਿਲਾਂ ਲੁੱਟਮਾਰ ਕਰਦੇ ਸੀਗੇ, ਲੁੱਟਮਾਰ ਮਤਲਬ ਮੇਰੇ ਕਹਿਣ ਦਾ ਮਤਲਬ ਇਹ ਵੀ ਬਹੁਤ ਪੈਸੇ ਲੈਂਦੇ ਸੀ ਅੱਗੇ ਟੈਸਟਾਂ ਦੇ ਨਾਮ ਦੇ ਉੱਤ- ਉੱਤੇ, ਹੋਰ ਨਾਮ ਦੇ ਉੱਤੇ। ਲੋਕ ਜੋ ਜੀ ਬੰਦਾ ਦਾਖਲ ਹੋਇਆ, ਲਓ ਜਮ੍ਹਾਂ ਕਰਾ ਦਿਓ ਜੀ ਪੰਜਾਹ ਹਜ਼ਾਰ ਰੁਪਈਆ। ਇੱਦਾਂ ਹੁਣ ਨਹੀਂ ਹੁੰਦਾ। ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਥਰੂ ਆਪਾਂ ਇੰਡੀਆ ਦੇ ਵਿੱਚ ਇਹ ਗੱਲ ਮੈਂ ਤੁਹਾਨੂੰ ਮੈਂ ਤੁਹਾਨੂੰ ਮੈਂ ਉੱਥੋਂ ਜਾ ਕੇ ਦੇਖਿਆ ਹੈ, ਉੱਥੇ ਦਾ ਮਾਹੌਲ ਦੇਖ ਕੇ ਮੈਨੂੰ ਚੰਗਾ ਲੱਗਿਆ, ਤਾਂ ਮੈਂ ਤੁਹਾਡੇ ਨਾਲ ਗੱਲ ਸਾਂਝੀ ਕੀਤੀ। ਅਤੇ ਕਿਉਂਕਿ ਮੈਂ ਉੱਥੇ ਆਪਣਾ ਅੱਖ ਦਾ ਆਪਰੇਸ਼ਨ ਕਰਵਾਇਆ ਸੀਗਾ, ਮੋਤੀਆ ਸੀਗਾ, ਲੈਂਸ ਪਵਾਇਆ, ਬਹੁਤ ਵਧੀਆ ਰਿਪੋਰਟ ਆ ਉਹਦੀ ਔਰ ਬਹੁਤ ਵਧੀਆ ਉਹਨਾਂ ਨੇ ਇਲਾਜ ਕੀਤਾ ਮੇਰਾ। ਇੱਕ ਮੈਂ ਪਹਿਲਾਂ ਪ੍ਰਾਈਵੇਟ ਹਸਪਤਾਲ ਇੱਧਰ ਇਲਾਜ ਕਰਾਇਆ ਸੀਗਾ ਅੱਖ ਦਾ, ਇਹ ਮੇਰਾ ਫੇਲ ਹੋ ਗਿਆ ਸੀ, ਚਲੋ ਅੱਖ ਤੋਂ ਨਹੀਂ, ਇਹ ਨਹੀਂ ਦਿਖ ਦਿਖ ਰਿਹਾ, ਵੱਖਰੀ ਗੱਲ ਹੈ। ਪਰ ਮੈਂ ਜਿਹੜਾ ਇੱਥੋਂ ਇਲਾਜ ਕਰਵਾਇਆ, ਮੈਂ ਉੱਥੇ ਆਪਰੇਸ਼ਨ ਕਰਵਾਇਆ ਸੀ ਇਸ ਅੱਖ ਦਾ ਅਤੇ ਲੈਫਟ ਦਾ, ਰਾਈਟ ਦਾ ਮੈਂ ਹੁਣ ਇੱਥੋਂ ਕਰਾਇਆ ਸੀ ਐਮ ਸੀ ਤੋਂ। ਉਹ ਕਰਵਾ ਕੇ ਮੈਨੂੰ ਇਹ ਪਤਾ ਲੱਗਿਆ ਕਿ ਬਹੁਤ ਜੀਨ ਜ਼ਮੀਨ ਅਸਮਾਨ ਦਾ ਫਰਕ ਹੈ ਆਪਰੇਸ਼ਨ ਕਰਨ ਦੇ ਵਿੱਚ ਵੀ ਡਾਕਟਰਾਂ ਦਾ, ਹੁਣ ਬਹੁਤ ਵਧੀਆ ਵਤੀਰਾ ਹੈ। ਮੁੱਕਦੀ ਗੱਲ ਕਿ ਜੇ ਕੋਈ ਤੁਸੀਂ ਮੈਂ ਇਹ ਲਾਈਕ ਕਰ ਦਿਓ ਵੀਡੀਓ ਨੂੰ, ਸ਼ੇਅਰ ਕਰ ਦਿਓ ਲੋਕਾਂ ਕੋਲੇ ਪੂਰੇ ਪੰਜਾਬ ਭਰ ਦੇ ਵਿੱਚ ਜਿੰਨੇ ਆਪਣੇ ਪੰਜਾਬੀ ਬੈਠੇ ਆ, ਜਿੰਨੇ ਬੰਦੇ ਜਿਹੜੇ ਬੰਦੇ ਸੀ ਐਮ ਸੀ ਆ ਕੇ ਦੇਖ ਚੁੱਕੇ ਹੋਏ ਆ ਵੀ ਇੱਥੇ ਨਹੀਂ ਸੁਣਦੇ ਸੀਗੇ, ਉਹਨਾਂ ਨੂੰ ਪਤਾ ਲੱਗ ਜਾਵੇ ਉੱਥੇ ਹੁਣ ਸੁਣਵਾਈ ਹੋਣ ਲੱਗ ਪਈ। ਉਹਨਾਂ ਦੀ ਮੈਨੇਜਮੈਂਟ ਕਮੇਟੀ ਤੋਂ ਉੱਪਰੋਂ ਹੋਇਆ ਜਾਂ ਉੱਪਰੋਂ ਜਿਹਦੇ ਜਿੱਥੋਂ ਉਹ ਚੱਲਦਾ, ਬਾਹਰੋਂ ਚੱਲਦਾ, ਫੋਰਨ ਤੋਂ ਚੱਲਦੇ ਆ ਇਹ ਹਸਪਤਾਲ ਚੱਲਦਾ, ਉੱਥੋਂ ਉਹਨਾਂ ਨੇ ਕੋਈ ਟੂ- ਤੂੜੀ ਟਾਈਟ ਕੀਤੀ ਹੈ, ਜੋ ਵੀ ਹੋਇਆ। ਕਹਿਣ ਦਾ ਮਤਲਬ ਅੱਜ ਦੀ ਡੇਟ ਦੇ ਵਿੱਚ ਤੁਸੀਂ ਜੇ ਕੋਈ ਬਿਮਾਰੀ ਠਵਾਰੀ ਹੈਗੀ ਹੈ, ਅੱਵਲ ਤਾਂ ਪਰਮਾਤਮਾ ਕਰੇ ਕਿ ਤੁਹਾਨੂੰ ਕਦੇ ਹਸਪਤਾਲ ਜਾਣਾ ਨਾ ਪਵੇ। ਅਸੀਂ ਅਰਦਾਸ ਕਰਦੇ ਹਾਂ, ਮੈਂ ਵੀ ਅਰਦਾਸ ਕਰਦਾ, ਸਾਡੇ ਅਸੀਂ ਸਾਰੇ ਸਰਬੱਤ ਦਾ ਭਲਾ ਮੰਗਦੇ ਹਾਂ।
ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਪਰ ਜੇ ਕਦੇ ਇੱਕ ਬਾਈ ਚਾਂਸ ਕਿਤੇ ਹੁਣ ਪ੍ਰੋਬਲਮ ਆ ਹੀ ਜਾਂਦੀ ਹੈ, ਪੰਜਾਹ ਕੁ ਸਾਲ ਦੇ ਨੇੜੇ ਤੇੜੇ ਸਾਰਿਆਂ ਨੂੰ ਪ੍ਰੋਬਲਮ ਆ ਜਾਂਦੀ ਹੈ। ਕਿਸੇ ਦੀ ਅੱਖ ਦੀ ਪ੍ਰੋਬਲਮ ਆ ਗਈ, ਕਿਸੇ ਦੀ ਢਿੱਡ ਦੀ ਆ ਗਈ, ਕਿਸੇ ਦੀ ਕੋਈ ਰਸੌਲੀ ਆ ਗਈ, ਕੋਈ ਪੱਥਰੀ ਆ ਗਈ, ਕੋਈ ਕੁਛ ਵੀ ਹੋਇਆ, ਕੋਈ ਦੰਦਾਂ ਦੀ ਪ੍ਰੋਬਲਮ ਆ ਗਈ। ਮੇਰੇ ਕਹਿਣ ਦਾ ਮਤਲਬ ਇਹ ਆ ਵੀ ਕੋਈ ਵੀ ਇਲਾਜ ਤੁਸੀਂ ਕਰਵਾਉਣਾ, ਇੱਕ ਵਾਰੀ ਹਸਪਤਾਲ ਦੇ ਡਾਕਟਰਾਂ C M C Ludhiana C M C Ludhiana ਦੇ ਹਸਪਤਾਲ ਦੇ ਦੇ ਡਾਕਟਰਾਂ ਨਾਲ ਇੱਕ ਵਾਰੀ ਵਿਚਾਰ ਵਿਮਰਸ਼ ਜ਼ਰੂਰ ਕਰ ਲਈਓ, ਤਾਂ ਜੋ ਤੁਹਾਡਾ ਪੈਸਾ ਵੀ, ਆਪਾਂ ਖੂਨ ਪਸੀਨੇ ਦੀ ਕਮਾਈ ਹੈ ਨਾ, ਆਪਣਾ ਪੈਸਾ ਹੀ ਬਚ ਸਕੇ ਅਤੇ ਦੂਜਾ ਆਪਣਾ ਟਾਈਮ ਵੀ ਬਚ ਸਕੇ। ਹੁਣ ਤੁਸੀਂ ਅੱਗੇ ਵਾਂਗੂ ਨਹੀਂ ਹੈਗਾ ਵੀ ਤੁਸੀਂ ਉੱਥੇ ਰਸ਼ ਬਹੁਤ ਹੈਗਾ ਜੀ, ਹੁਣ ਰਸ਼ ਹੈ ਨਹੀਂ, ਘੱਟ ਬਹੁਤ ਰਸ਼ ਹੈ। ਤਾਂ ਹੀ ਤਾਂ ਉਹ ਕਹਿੰਦਾ ਮਤਲਬ ਪੰਜਾਬੀ 'ਚ ਕਹਿੰਦੇ ਆ ਵੀ ਬੰਦੇ ਬਣ ਗਏ। ਅਤੇ ਇਸ ਕਰਕੇ ਇਹ ਮੈਂ ਤੁਹਾਨੂੰ ਜਾਣਕਾਰੀ ਦੇਣੀ ਸੀ। ਹੋਰ ਜਾਣਕਾਰੀ ਦੇਣਾ ਦੇਵਾਂ, ਇਹਦੇ ਨਾਲ ਹੀ ਰਿਲੇਟਡ ਹੈਗੀ ਹੈ ਅਤੇ ਕਿ ਜਿਹੜੇ ਬੰਦਿਆਂ ਨੇ ਅੱਜ ਤੱਕ ਲਾਈਫ ਪਾਲਿਸੀ, ਲਾਈਫ ਇੰਸ਼ੋਰੈਂਸ ਜਾਂ ਹੈਲਥ ਇੰਸ਼ੋਰੈਂਸ ਨਹੀਂ ਕਰਵਾਈ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਉਹ ਸਾਰੇ ਜਾਣੇ ਆਪਣੀ ਇੰਸ਼ੋਰੈਂਸ ਜਿੱਥੋਂ ਮਰਜ਼ੀ ਕਰਵਾਓ। ਮੈਂ ਨਹੀਂ ਕਹਿੰਦਾ ਮੇਰੇ ਤੋਂ ਕਰਾਓ, ਮੈਂ ਨਾ ਮੈਂ ਕਰਦਾ, ਜਾਂ ਵੀ ਮੈਂ ਤੁਹਾਨੂੰ ਕੋਈ ਟੀਮ ਹੈਗੀ ਆ ਭੇਜ ਦੂੰਗਾ ਤੁਹਾਡੇ ਕੋਲ। ਜਾਂ ਤੁਸੀਂ ਜੇ ਤੁਸੀਂ ਹੈਲਥ ਪਾਲਿਸੀ ਨਹੀਂ ਕਰਵਾਈ, ਮੈਂ ਇਹਦਾ ਕਰਾਇਆ ਸੀਗਾ, ਹੈਲਥ ਪਾਲਿਸੀ ਕਰਾਈ ਹੋਈ ਸੀ ਤਾਂ ਮੇਰਾ ਚਾਲੀ ਪੰਤਾਲੀ ਹਜ਼ਾਰ ਲੱਗਿਆ, ਉਹ ਸਾਰਾ ਹੈਲਥ ਉਹਨੇ ਕੰਪਨੀ ਨੇ ਦੇ ਦਿੱਤਾ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਆਪਾਂ ਜਿਹੜੇ ਮਿਡਲ ਕਲਾਸ ਲੋਕ ਹੈਗੇ ਆ, ਆਪਾਂ ਇਹ ਗੌਰ ਨਹੀਂ ਕਰਦੇ ਕਿ ਆਪਾਂ ਛੱਡੋ ਜੀ, ਮੈਂ ਕਿਹੜਾ ਬਿਮਾਰ ਹੋਣ ਲੱਗਿਆ। ਨਹੀਂ, ਮੰਨ ਲਓ ਕਿਤੇ ਆਪਾਂ ਜਾਂਦੇ ਕਿਤੇ ਐਕਸੀਡੈਂਟ ਹੀ ਹੋ ਜਾਏ। ਮੇਰਾ ਇੱਕ ਦੋਸਤ ਸੀਗਾ, ਉਹ ਜਾ ਰਿਹਾ ਅਤੇ ਉਦੋਂ ਕਾਰ ਆਈ, ਕਾਰ ਵਾਲੇ ਨੇ ਵਿੱਚ ਵਿੱਚ ਮਾਰਿਆ ਮੋਟਰਸਾਈਕਲ ਦੇ ਵਿੱਚ ਅਤੇ ਉਹਦੀ ਲੱਤ ਟੁੱਟ ਗਈ। ਚੱਕ ਕੇ ਹਸਪਤਾਲ ਲੈ ਗਏ, ਚਾਲੀ ਪੰਜਾਹ ਹਜ਼ਾਰ ਰੁਪਇਆ ਲੱਗਿਆ। ਇੰਸ਼ੋਰੈਂਸ ਨਹੀਂ ਸੀਗੀ ਉਹਦੇ ਕੋਲ, ਹੈਲਥ ਇੰਸ਼ੋਰੈਂਸ ਨਹੀਂ ਸੀ ਉਹਦੇ ਕੋਲ, ਪੈਸੇ ਖਰਚਣੇ ਪੈ ਗਏ। ਚੈੱਕ ਪੈਸੇ ਹੈਗੇ ਸੀ, ਚਲੋ ਖਰਚ ਲਏ। ਬਾਈ ਚਾਂਸ ਗਰੀਬ ਬੰਦਿਆਂ ਕੋਲ ਨਹੀਂ ਹੁੰਦੇ ਪੈਸੇ। ਜੇ ਉਹ ਹਜ਼ਾਰ ਰੁਪਇਆ, ਦੋ ਹਜ਼ਾਰ ਰੁਪਇਆ ਮਹੀਨਾ ਕੱਢ ਕੇ ਸਾਲ ਦੀ ਮੰਨ ਲਓ ਬਾਰਾਂ ਤੇਰਾਂ ਹਜ਼ਾਰ, ਪੰਦਰਾਂ ਹਜ਼ਾਰ ਕਿਸ਼ਤ ਜਾਂਦੀ ਵੀ ਹੈ ਜੇ ਹੈਲਥ ਪਾਲਿਸੀ ਦੇ ਵਿੱਚ, ਤਾਂ ਤੁਸੀਂ ਕਰਵਾ ਸਕਦੇ ਹੋ। ਸੀ ਬੀ ਆਰ ਤੋਂ ਕਰਵਾ ਲਓ ਜਾਂ ਕਿਸੇ ਤੁਹਾਡਾ ਵਾਕਫ ਹੈਗਾ ਉਹ ਤੋਂ ਕਰਵਾ ਲਓ, ਜ਼ਰੂਰ ਕਰਵਾਓ। ਜੇ ਤੁਹਾਨੂੰ ਨਹੀਂ ਪਤਾ ਲੱਗਦਾ, ਨਹੀਂ ਕੋਈ ਸਮਝ ਆਉਂਦੀ, ਤਾਂ ਮੇਰਾ WhatsApp number ਤੁਹਾਨੂੰ ਇਹ ਉੱਪਰ ਉੱਪਰ ਵੀ ਆ ਜਾਊਗਾ। ਮੇਰਾ WhatsApp number ਚੁਰਾਨਵੇਂ ਇੱਕ ਸੌ ਇਕਹੱਤਰ ਇਕਵੰਜਾ ਪੰਜ ਸੌ ਨੱਬੇ। ਮੇਰਾ ਫੋਨ ਨੰਬਰ ਵੀ ਇਹੀ ਹੈ, WhatsApp ਵੀ ਇਹੀ ਹੈ, nine four one seven one five one five nine zero, ਚੁਰਾਨਵੇਂ ਇੱਕ ਸੌ ਇਕਹੱਤਰ ਇਕਵੰਜਾ ਪੰਜ ਸੌ ਨੱਬੇ। ਮੇਰੇ ਨੰਬਰ ਨੂੰ ਸੇਵ ਕਰਕੇ ਮੇਰੇ ਨੰਬਰ 'ਤੇ ਆਪਣਾ ਤੁਸੀਂ ਆਧਾਰ ਕਾਰਡ ਭੇਜ ਦਿਓ, ਆਪਣਾ ਤੁਸੀਂ ਜੋ ਸਮੱਸਿਆ ਹੈਗੀ ਮੈਨੂੰ ਭੇਜ ਦਿਓ, ਮੈਂ ਉਸ ਹਿਸਾਬ ਨਾਲ ਤੁਹਾਨੂੰ ਹੈਲਥ ਪਾਲਿਸੀ ਦੱਸ ਦੂੰਗਾ। ਤੁਸੀਂ ਪਾਲਿਸੀ ਬਾਜ਼ਾਰ ਤੋਂ ਜਾ ਕੇ ਕਰਵਾ ਲਓ। ਜੇ ਤੁਹਾਨੂੰ ਨਹੀਂ ਵੀ ਪਤਾ ਲੱਗਦਾ, ਫਿਰ ਵੀ ਨਹੀਂ ਕੋਈ ਸਮਝ ਆਉਂਦੀ ਗੱਲ ਦੀ, ਜੇ ਗੱਲਬਾਤ ਕਰਨ ਤੋਂ ਵੀ ਸਮਝ ਨਹੀਂ ਆਉਂਦੀ, ਤਾਂ ਮੈਂ ਤੁਹਾਨੂੰ ਮੇਰੇ ਕੋਲ ਟੀਮ ਹੈਗੀ ਆ ਜਿਹੜੀ ਕਿ ਪਾਲਿਸੀ ਬਾਜ਼ਾਰ ਨਾਲ ਰਿਲੇਟਡ ਹੈਗੀ ਆ, ਉਹ ਸਾਰੇ ਟੀਮ ਦੇ ਮੈਂਬਰ ਤੁਹਾਨੂੰ ਇੱਕ ਦੋ ਬੰਦੇ ਮੈਂ ਬੰਦੇ ਨੂੰ ਭੇਜ ਦਊਂਗਾ, ਤੁਹਾਡਾ ਉਹ ਤੁਹਾਨੂੰ ਪੂਰੀ ਪਾਲਿਸੀ ਸਮਝਾ ਦੇਣਗੇ। ਜਿਹੜੀ ਮਰਜ਼ੀ ਕੰਪਨੀ ਦੀ ਕਰਾ ਲਓ। ਮੈਂ ਇਹ ਨਹੀਂ ਕਹਿੰਦਾ ਵੀ ਆਪਾਂ ਖਾਸ ਖਾਸ ਕੰਪਨੀ ਆਈ ਸੀ ਆਈ ਸੀ ਚੱਲਦੀ ਹੈ, ਐਚ ਡੀ ਐਫ ਸੀ ਦੀ ਚੱਲਦੀ ਹੈ, ਟਾਟਾ ਦੀ ਚੱਲਦੀ ਹੈ, ਆਪਣੇ ਐਸ ਬੀ ਆਈ ਦੀ ਚੱਲਦੀ ਹੈ, ਐਚ ਡੀ ਐਫ ਸੀ ਦੀ ਚੱਲਦੀ ਹੈ, ਉਹਦੀ ਸਟਾਰ ਦੀ ਚੱਲਦੀ ਹੈ, ਨੀਵਾ ਬੂਪਾ ਦੀ ਚੱਲਦੀ ਹੈ, ਜਿਹੜੀ ਮਰਜ਼ੀ ਕਰਵਾ ਲਓ, ਜਿਹੜੀ ਤੁਸੀਂ ਕਹੋਗੇ ਉਹ ਕਰ ਲਓ, ਉਹ ਕਰ ਲਿਓ। ਆਪਣੇ ਫੋਨ ਤੋਂ ਕਰਨੀ ਹੈ, ਆਪਣੇ ਫੋਨ ਤੋਂ ਤੁਸੀਂ ਪੈਸੇ ਦੇਣੇ ਕੰਪਨੀ ਨੂੰ, ਕੰਪਨੀ ਨੇ ਤੁਹਾਡੀ ਇੰਸ਼ੋਰੈਂਸ ਕਰਨੀ ਹੈ, ਕੰਪਨੀ ਤੁਹਾਨੂੰ ਪੈਸੇ ਦੇਣੇ ਆ। ਮੇਰਾ ਉਹ 'ਚ ਕੋਈ ਲੈਣਾ ਦੇਣਾ ਨਹੀਂ, ਪਰ ਮੇਰਾ ਜਾਗਰੂਕ ਕਰਨ ਦਾ ਤੁਹਾਨੂੰ ਮਨ ਸੀਗਾ। ਇੱਕ ਤਾਂ ਸੀ ਐਮ ਸੀ ਜ਼ਰੂਰ, ਜੇ ਤੁਹਾਨੂੰ ਕਦੇ ਕਦੇ ਲੋੜ ਪਵੇ, ਅੱਵਲ ਤਾਂ ਪਰਮਾਤਮਾ ਕਰੇ ਕਦੇ ਲੋੜ ਹੀ ਨਾ ਪਵੇ, ਅਰਦਾਸ ਇਹੀ ਹੈ। ਪਰ ਜੇ ਕਦੇ ਜਾਣਾ ਵੀ ਪੈ ਜਾਵੇ, ਕਦੇ ਕੋਈ ਪ੍ਰੋਬਲਮ ਆ ਵੀ ਜਾਂਦੀ ਹੈ, ਕੋਈ ਐਕਸੀਡੈਂਟ ਹੋ ਜਾਏ, ਕੋਈ ਬੰਦੇ ਨੂੰ ਜਾਣਾ ਹੀ ਪੈਂਦਾ, ਕੋਈ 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 ਤੁਹਾਡਾ ਰਿਸ਼ਤੇਦਾਰ ਹੈ, ਕੋਈ ਦੋਸਤ ਹੈ, ਮਿੱਤਰ ਹੈ, ਉਹਨੂੰ ਕੋਈ ਬਿਮਾਰੀ ਹੈ, ਉਹਨੂੰ ਇੱਕ ਵਾਰੀ ਡੇਢ ਸੌ ਰੁਪਇਆ ਫੀਸ ਹੀ ਹੈ ਨਾ, ਡੇਢ ਸੌ ਦੇ ਕੇ ਚੈੱਕ ਕਰਵਾ ਲਓ ਉਹਨੂੰ ਇੱਕ ਵਾਰੀ। ਆਮ ਡਾਕਟਰ ਕੋਲ ਮੈਂ ਪੰਜ ਸੱਤ ਸੌ ਫੀਸ ਦਿੰਦਾ ਹੀ ਹਾਂ, ਬਸ ਚੈੱਕ ਕਰਵਾ ਲਓ ਇੱਕ ਵਾਰੀ। ਤੁਹਾਨੂੰ ਚੰਗਾ ਲੱਗੇ ਕਰਾਈਓ, ਨਹੀਂ ਚੰਗਾ ਲੱਗੇ ਨਾ ਕਰਵਾਈਓ। ਇਹ ਪ੍ਰਮੋਸ਼ਨ ਵਾਲੀ ਮੈਨੂੰ ਕੋਈ ਸੀ ਐਮ ਸੀ ਵਾਲੇ ਨਹੀਂ ਪੈਸੇ ਦੇਣੇ ਵੀ ਤੂੰ ਸਾਡੀ, ਮੈਂ ਤਾਂ ਚੰਗਾ ਲੱਗਿਆ ਕਿ ਮੇਰਾ ਇਲਾਜ ਵਧੀਆ ਕੀਤਾ ਉਹਨਾਂ ਨੇ, ਮੈਂ ਤੁਹਾਨੂੰ ਜਾਣਕਾਰੀ ਦੇਵਾਂ। ਹੈ ਇੱਦਾਂ ਹੀ ਹੈਲਥ ਪਾਲਿਸੀ ਹੈ। ਜੇ ਹੈਲਥ ਪਾਲਿਸੀ ਤੁਸੀਂ ਕਰਾਈ ਹੋਊਗੀ ਤਾਂ ਤੁਹਾਨੂੰ ਪੈਸਿਆਂ ਦਾ ਵੀ, ਆਪਾਂ ਕਿੰਨੇ ਕੁ ਪੈਸੇ ਕਿੰਨੇ ਕੁ ਪੈਸੇ ਜੋੜ ਸਕਦੇ ਹਾਂ? ਨਹੀਂ ਜੋੜ ਸਕਦੇ ਆਪਾਂ, ਨਹੀਂ ਪੈਸੇ ਇਕੱਠੇ ਹੁੰਦੇ ਆਪਣੇ ਕੋਲ। ਪਹਿਲਾਂ ਹੀ ਜਿੰਨਾ ਪ- ਜੇ ਵੀਹ ਹਜ਼ਾਰ ਤਨਖਾਹ ਜਾਂ ਪੱਚੀ ਹਜ਼ਾਰ ਤਨਖਾਹ ਹੈ, ਤੀਹ ਹਜ਼ਾਰ ਤਨਖਾਹ, ਵੱਧ ਤੋਂ ਵੱਧ ਪੰਜਾਹ ਹਜ਼ਾਰ ਤਨਖਾਹ ਹੋਊਗੀ, ਉਹਨੇ ਤਾਂ ਪਹਿਲਾਂ ਗਿਣੇ ਹੁੰਦੇ ਆ ਆਪਣੇ ਵੀ ਇੰਨੇ ਖਰਚੇ ਹੋ ਹੋ ਜਾਣੇ ਸਾਡੇ। ਪਰ ਇਹ ਆ ਵੀ ਜੇ ਤੁਸੀਂ ਥੋੜ੍ਹੀ ਬੱਚਤ ਕਰਕੇ ਹੈਲਥ ਪਾਲਿਸੀ ਆਪਣੀ ਸਾਲ ਦੀ, ਇੱਕ ਸਾਲ ਕਰਾਓ, ਦੂਜੇ ਸਾਲ ਕਰਾਓ, ਤੀਜੇ ਸਾਲ ਕਰਾਓ, ਚੌਥੇ ਸਾਲ ਕਰਾਓ, ਜਿਵੇਂ ਜਿਵੇਂ ਤੁਹਾਡੀ ਉਮਰ ਦੇ ਹਿਸਾਬ ਨਾਲ ਬਣਦੀ ਆ, ਉਹ ਤੁਹਾਨੂੰ ਸਾਰਾ ਟੀਮ ਵੀ ਸਮਝਾ ਦੂਗੀ। ਤੁਸੀਂ ਕਹੋਗੇ ਮੈਂ ਟੀਮ ਦੇ ਬੰਦੇ ਭੇਜ ਦੂੰਗਾ। ਮੇਰਾ ਨੰਬਰ ਤੁਸੀਂ ਨੋਟ ਕਰ ਲਿਆ, WhatsApp 'ਤੇ ਪਾ ਸਕਦੇ ਹੋ। ਇੱਕ ਗੱਲ ਮੈਂ ਹੋਰ ਕਰਨੀ ਸੀਗੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੀਆਂ ਦੁਕਾਨਾਂ ਨੇ, ਦਵਾਈਆਂ ਦੀਆਂ ਦੁਕਾਨਾਂ ਨੇ, ਸਸਤੀਆਂ ਦਵਾਈਆਂ, ਜਨ ਔਸ਼ਧੀ ਹੈ। ਜਨ ਔਸ਼ਧੀ ਮਤਲਬ ਸਸਤੀਆਂ ਦਵਾਈਆਂ, ਸਸਤੀਆਂ ਦਵਾਈਆਂ ਦੀਆਂ ਦੁਕਾਨਾਂ ਨੇ। ਸਾਡੀ ਦੁਕਾਨ ਜਿਹੜੀ ਪ੍ਰਤਾਪ ਚੌਂਕ ਦੇ ਨੇੜੇ ਓਵਰਲੱਗ ਰੋਡ 'ਤੇ ਸੀ, ਉੱਥੋਂ ਬਦਲ ਕੇ ਅਸੀਂ ਉਹ ਲੈ ਆਏ ਹਾਂ ਲਿੰਕ ਰੋਡ ਦੇ ਉੱਤੇ। ਲਿੰਕ ਰੋਡ 'ਤੇ ਕਿੱਥੇ? ਜਿਹੜਾ ਢੋਲੇਵਾਲ ਚੌਂਕ ਤੋਂ ਪੁਲ ਜਾਂਦਾ ਪ੍ਰਤਾਪ ਚੌਂਕ ਨੂੰ, ਉਸ ਰੋਡ ਦੇ ਉੱਤੇ, ਢੋਲੇਵਾਲ ਚੌਂਕ ਤੋਂ ਜਿਹੜਾ ਪ੍ਰਤਾਪ ਚੌਂਕ ਨੂੰ ਪੁਲ ਜਾਂਦਾ, ਉਸ ਰੋਡ ਦੇ ਉੱਤੇ ਤੁਸੀਂ ਅੱਧ ਵਿਚਕਾਰ ਜਾਓਗੇ, ਬਿਲਕੁਲ ਸੈਂਟਰ 'ਚ ਜਾਓਗੇ, ਉੱਥੇ ਸਾਡੀ ਦੁਕਾਨ ਖੁੱਲ੍ਹੀ ਆ। ਬਾਹਰ ਮੋਦੀ ਦਾ ਬੋਰਡ ਲੱਗਿਆ ਹੋਇਆ, ਪ੍ਰਧਾਨ ਮੰਤਰੀ ਭਾਰਤੀ ਜਨ ਔਸ਼ਧੀ ਕੇਂਦਰ ਲਿਖਿਆ ਹੋਇਆ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫੋਟੋ ਲੱਗੀ ਹੋਈ ਹੈ। ਉੱਥੇ ਸਾਡੀ ਦੁਕਾਨ ਉੱਥੇ ਆ ਗਈ ਹੈ। ਉੱਥੋਂ ਤੁਸੀਂ ਸਸਤੀਆਂ ਦਵਾਈਆਂ ਲੈ ਸਕਦੇ ਹੋ, ਸਾਰੀਆਂ ਦਵਾਈਆਂ ਸ ਸਸਤੀਆਂ ਦਵਾਈਆਂ। ਸੀ ਐਮ ਸੀ ਤੋਂ ਜਦੋਂ ਪਰਚੀ ਦਿੰਦਾ ਲਿਖ ਕੇ, ਉਹ ਉੱਥੋਂ ਦਵਾਈ ਲੈਣ ਦੀ ਲੋੜ ਨਹੀਂ, ਕਿਸੇ ਵੀ ਜਨ ਔਸ਼ਧੀ ਤੋਂ ਲੈ ਲਓ। ਮੈਂ ਨਹੀਂ ਮੇਰੀ ਜਨ ਜਨ ਔਸ਼ਧੀ ਤੋਂ ਲਓ, ਮੇਰੀ ਜਨ ਔਸ਼ਧੀ ਦੇ ਨੇੜੇ ਰਹਿੰਦੇ ਤਾਂ ਉੱਥੋਂ ਲੈ ਲਓ, ਮੇਰੇ ਕੋਲੋਂ ਲੈ ਲਓ ਆ ਕੇ। ਹੈ ਸਾਡੀ ਕੋਚਰ ਮਾਰਕੀਟ ਦੁਕਾਨ ਹੈ, ਸਾਡੀ ਕਚਹਿਰੀਆਂ ਅੰਦਰ ਦੁਕਾਨ ਹੈ, ਉੱਥੋਂ ਲੈ ਸਕਦੇ ਹੋ ਸਸਤੀਆਂ ਦਵਾਈਆਂ। ਮਤਲਬ ਕੀ ਕਹਿਣ ਦਾ ਮਤਲਬ ਮੇਰਾ ਇਹ ਹੈ ਵੀ ਖੂਨ ਪਸੀਨੇ ਦੀ ਜਿਹੜੀ ਤੁਹਾਡੀ ਕਮਾਈ ਹੈ, ਤੁਸੀਂ ਆਪਣੀ ਮਿਹਨਤ ਕਰਦੇ ਹੋ, ਮਿਹਨਤ ਕਰਕੇ ਕਮਾਉਂਦੇ ਹੋ, ਆਪਣੇ ਬੱਚਿਆਂ ਲਈ ਕਮਾਉਂਦੇ ਹੋ, ਆਪਣੇ ਪਰਿਵਾਰ ਲਈ ਕਮਾਉਂਦੇ ਹੋ, ਉਹ ਅਜਾਈਂ ਨਾ ਜਾਵੇ ਕਿਤੇ। ਉਹ ਦੁਕਾਨ ਸਾਡੀ ਪ੍ਰਤਾਪ ਚੌਂਕ ਤੋਂ ਲੈ ਕੇ ਕੋਚਰਵਾੜ ਢੋਲੇਵਾਲ ਤੋਂ ਲੈ ਕੇ ਪ੍ਰਤਾਪ ਚੌਂਕ ਦੇ ਵਿਚਕਾਰ ਪਾਲਕੀ ਹੋਟਲ ਰੈਸਟੋਰੈਂਟ ਹੈਗਾ, ਪਾਲਕੀ ਰੈਸਟੋਰੈਂਟ ਦੇ ਪਿੱਛੇ ਹੀ ਥੋੜ੍ਹਾ ਜਿਹਾ ਖੱਬੇ ਪਾਸੇ ਪਾਸੇ ਹੀ ਦੁਕਾਨ ਹੈਗੀ ਹੈ ਸਾਡੀ। ਜਦੋਂ ਅਸੀਂ ਉੱਥੋਂ ਅਸੀਂ ਚੇਂਜ ਕੀਤੀ ਆ ਹੁਣੇ ਹੀ ਉਹ, ਮੈਂ ਤੁਹਾਨੂੰ ਪਹਿਲਾਂ ਜਾਣਕਾਰੀ ਦੇਣੀ ਸੀਗੀ, ਮੈਂ ਆਪਣੀ ਅੱਖ ਦੀ ਪ੍ਰੋਬਲਮ ਕਰਕੇ ਜਾਣਕਾਰੀ ਨਹੀਂ ਦੇ ਸਕਿਆ, ਤੁਹਾਨੂੰ ਮੈਂ ਜਾਣਕਾਰੀ ਦੇ ਰਿਹਾ। ਅਤੇ ਜੇ ਕਿਸੇ ਨੂੰ ਲੋੜ ਹੋਵੇ ਅਤੇ ਜਦੋਂ ਮਰਜ਼ੀ ਉਹ ਦਵਾਈ, ਉਹਦੇ ਵਾਸਤੇ ਦਵਾਈ ਵਾਸਤੇ ਵੀ ਤੁਸੀਂ ਮੇਰਾ WhatsApp number ਚੱਲਦਾ, ਉੱਤੇ ਮੈਨੂੰ ਪਾ ਸਕਦੇ ਹੋ ਵੀ ਪਰਚੀ ਪਾ ਸਕਦੇ ਹੋ, ਪੱਤਿਆਂ ਦੀ ਫੋਟੋ ਪਾ ਸਕਦੇ ਹੋ, ਅਤੇ ਤੁਹਾਨੂੰ ਅਸੀਂ ਦੱਸ ਦਾਂਗੇ ਸਾਡੇ ਕੋਲ ਦਵਾਈ ਹੈਗੀ ਹੈ, ਇਹ ਕਿੰਨੇ ਦੀ ਹੈ, ਤੁਹਾਨੂੰ ਦਵਾਈ ਇਹ ਵੀ ਦੱਸ ਦਿਆਂਗੇ। ਦੂਜਾ, ਅਸੀਂ ਆਉਣ ਵਾਲੇ ਜਲਦੀ ਸਮੇਂ ਦੇ ਵਿੱਚ ਔਨਲਾਈਨ ਸ਼ੁਰੂ ਕਰ ਰਹੇ ਹਾਂ ਦਵਾਈਆਂ। ਪਹਿਲਾਂ ਲੁਧਿਆਣੇ 'ਚ ਸ਼ੁਰੂ ਕਰਾਂਗੇ ਇਕੱਲਾ ਲੁਧਿਆਣੇ ਦੇ ਲੁਧਿਆਣੇ ਦੇ ਵਿੱਚ ਅਸੀਂ ਜਿੱਥੇ ਵੀ ਤੁਸੀਂ ਬੈਠੇ ਹੋਵੋਗੇ ਘਰ ਦੇ ਵਿੱਚ, ਤੁਹਾਡੇ ਘਰੇ ਦਵਾਈ ਪੁੱਜਦੀ ਕਰਾਂਗੇ।
ਇਹ ਆਪਾਂ ਅੱਗੇ ਸੋਚਿਆ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਮੈਂ ਹੋਰ ਵੀ ਜਾਣਕਾਰੀ ਦਊਂਗਾ, ਹੈਲਥ ਪਾਲਿਸੀ ਬਾਰੇ ਵੀ ਪੂਰੀ ਜਾਣਕਾਰੀ ਦਊਂਗਾ, ਬੱਚਤ ਤੁਸੀਂ ਕਿਵੇਂ ਕਰਨੀ ਆ ਉਹਦੇ ਬਾਰੇ ਵੀ ਪੂਰੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰੂੰਗਾ। ਦਵਾਈਆਂ ਤੁਸੀਂ ਤਾਂ ਤੁਹਾਨੂੰ ਪਤਾ ਹੀ ਆ, ਦਵਾਈਆਂ ਮਿਲਦੀਆਂ ਨੇ, ਦਵਾਈਆਂ ਦੀ ਔਨਲਾਈਨ ਜਿਹੜੀ ਹੈਗੀ ਅਸੀਂ ਉਹ ਸ਼ੁਰੂ ਕਰਨ ਜਾ ਰਹੇ ਹਾਂ। ਸਾਡੀ ਟੀਮ ਸਾਡੀ ਲੱਗੀ ਤਿਆਰ ਤਿਆਰੀ ਕਰ ਰਹੀ ਹੈ ਸਾਰੀ, ਅਤੇ ਤੁਹਾਨੂੰ ਘਰੇ ਬੈਠਿਆਂ ਦਵਾਈਆਂ ਮਿਲਣਗੀਆਂ। ਅੱਜ ਲਈ ਇੰਨਾ ਹੀ। ਹੋ ਸਕਿਆ ਚੰਗੀ ਲੱਗੇ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਜੇ ਪੇਜ ਨੂੰ ਹਾਲੇ ਤੱਕ ਲਾਈਕ ਨਹੀਂ ਕੀਤਾ, ਸਬਸਕ੍ਰਾਈਬ ਨਹੀਂ ਕੀਤਾ, ਉਹਨੂੰ ਕਰ ਲਓ। ਅਤੇ ਕਿਉਂਕਿ ਮੈਂ ਇਹੋ ਜਿਹੀਆਂ ਵੀਡੀਓ ਹੀ ਮੈਂ ਪਹਿਲਾਂ ਹੀ ਅਸੀਂ ਮੇਰੀ ਬੇਟੀ ਵੀ ਪਾਉਂਦੀ ਰਹੀ ਹੈ, ਬੇਟਾ ਵੀ ਪਾਉਂਦਾ ਰਿਹਾ, ਦਵਾਈਆਂ ਬਾਰੇ ਜਾਣਕਾਰੀ ਤੁਹਾਨੂੰ ਦਿੰਦੇ ਰਹੇ ਹਾਂ, ਦਵਾਈਆਂ ਬਾਰੇ ਜਾਣਕਾਰੀ ਦੇ ਰਹੇ ਹਾਂ। ਅੱਜ ਵੀ ਮੈਂ ਸੀ ਐਮ ਸੀ ਦੇ ਵਿੱਚ ਚੰਗਾ ਲੱਗਿਆ ਤਾਂ ਮੇਰਾ ਮਨ ਕੀਤਾ ਮੈਂ ਤੁਹਾਡੇ ਨਾਲ ਗੱਲ ਕਰਾਂ। ਬਹੁਤ ਬਹੁਤ ਧੰਨਵਾਦ।